ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਦੁਨੀਆ ਭਰ ਦੇ ਪੰਜਾਬੀ ਪੰਜਾਬ ਦੇ ਨਾਲ ਖੜਨ, ਪੰਜਾਬ ਨੂੰ ਆਬਾਦ ਕੀਤਾ ਜਾਵੇ। ਪੰਜਾਬ ਦੇ ਲਗਭਗ 2300 ਪਿੰਡ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ। ਪੰਜਾਬ ਦੀ ਲਗਭਗ 5 ਲੱਖ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋਈ। ਜਾਨੀ ਵੀ ਨੁਕਸਾਨ ਹੋਇਆ, ਮਾਲੀ ਵੀ ਨੁਕਸਾਨ ਹੋਇਆ ਅਤੇ ਕਈ ਪਸ਼ੂ ਵੀ ਮਰ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਮਿਸ਼ਨ ਚਲਾਇਆ ਹੈ, ਜਿਸ ਦਾ ਅਕਾਊਂਟ ਨੰਬਰ ਦਿੱਤਾ ਗਿਆ ਹੈ, ਉਸ ਦਾ ਵਿਰੋਧ ਕਰ ਦਿੱਤਾ ਗਿਆ ਹੈ ਆਮ ਆਦਮੀ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਵੱਲੋਂ। ਪ੍ਰਗਟ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹੀ ਕਰਦੇ ਨੇ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਕਹਿੰਦੇ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਕਹਿਣ ਤੇ ਹੀ ਪੰਜਾਬ ਚੜ੍ਹਦੀ ਕਲਾ ਮਿਸ਼ਨ ਜਿਹੜਾ ਹੈ, ਉਹ ਚਲਾਇਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸਾਰੇ ਵੱਡੇ ਅਹੁਦਿਆਂ ਤੇ ਦਿੱਲੀ ਵਾਲੇ, ਤੇ ਫਿਰ ਦਿੱਲੀ ਵਾਲੇ ਫੰਡ, ਦਿੱਲੀ ਦੇ ਵਿੱਚ 11 ਸਾਲ ਸਰਕਾਰ ਰਹੀ ਹੈ ਆਮ ਆਦਮੀ ਪਾਰਟੀ ਦੀ, ਉੱਥੋਂ ਫੰਡ ਮੁਹੱਈਆ ਕਿਉਂ ਨਹੀਂ ਕਰਵਾਇਆ ਜਾ ਰਿਹਾ? ਜੇਕਰ ਪੰਜਾਬ ਦੇ ਨਾਲ ਪੰਜਾਬੀਆਂ ਨੇ ਖੜਨਾ ਹੈ, ਜੇਕਰ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨੂੰ ਆਬਾਦ ਕਰਨਾ ਹੈ, ਤਾਂ ਫਿਰ ਸਾਨੂੰ ਸਰਕਾਰਾਂ ਦੀ ਲੋੜ ਨਹੀਂ। ਪ੍ਰਗਟ ਸਿੰਘ ਨੇ ਕਿਹਾ ਕਿ ਕੋਈ ਇੱਕ ਵੀ ਪੈਸਾ ਇਸ ਖਾਤੇ ਵਿੱਚ ਨਾ ਪਾਵੇ। ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ ਇਸ ਦਾ ਹਿਸਾਬ ਦੇਣਾ ਹੈ, ਨਾ ਇਸ ਉੱਤੇ ਆਰਟੀਆਈ ਪਾਈ ਜਾ ਸਕਦੀ ਹੈ ਕਿ ਸਾਨੂੰ ਵੇਰਵੇ ਦਿਓ ਕਿ ਇਹ ਪੈਸਾ ਕਿੱਥੇ ਇਕੱਠਾ ਕੀਤਾ ਗਿਆ। ਕੀ ਇਹ ਪੰਜਾਬ ਨੂੰ ਆਬਾਦ ਕਰਨ ਲਈ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਜਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨ ਦੇ ਲਈ ਫੰਡ ਇਕੱਠੇ ਕੀਤੇ ਜਾ ਰਹੇ ਨੇ? ਇਹ ਖੁਦ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਨੇ ਕਾਨਫਰੰਸ ਕਰਕੇ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਮੈਂ ਐਨਆਰਆਈ ਭਰਾਵਾਂ ਨੂੰ ਰਿਕੁਐਸਟ ਕਰਦਾ ਹਾਂ ਕਿ ਖਾਤੇ ਦੇ ਵਿੱਚ ਪੈਸੇ ਨਾ ਪਾਏ ਜਾਣ, ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਜਾਇਜ਼ੇ ਲਓ, ਜਿਨ੍ਹਾਂ ਨੂੰ ਲੋੜ ਹੈ ਲੋੜ ਦੇ ਅਨੁਸਾਰ ਉਹਨਾਂ ਨੂੰ ਪੈਸਾ ਦਿਓ, ਲੋੜ ਦੇ ਅਨੁਸਾਰ ਉਹਨਾਂ ਨੂੰ ਘਰ ਬਣਾ ਕੇ ਦਿਓ, ਲੋੜ ਦੇ ਅਨੁਸਾਰ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਰੇਤਾ ਜਾਂ ਗਾਰ ਚੁਕਵਾ ਦਿਓ ਟਰੈਕਟਰਾਂ ਦੇ ਨਾਲ। ਲੇਕਿਨ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਖਾਤਾ ਨਵਾਂ ਜਾਰੀ, ਅਕਾਊਂਟ ਜਾਰੀ ਕੀਤਾ ਹੈ, ਉਹਦੇ ਵਿੱਚ ਪੈਸੇ ਪਾਉਂਦੇ ਹੋ, ਉਸ ਦਾ ਹਿਸਾਬ ਕੌਣ ਦੇਊਗਾ? ਉਹਦੇ ਉੱਤੇ ਆਰਟੀਆਈ ਪਾਈ ਜਾ ਸਕਦੀ। ਕੀ ਪੈਸਾ ਇਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਜਾਂ ਪੰਜਾਬ ਨੂੰ ਆਬਾਦ ਕਰਨ ਵਾਸਤੇ ਇਹ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ? ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਣ। ਖੁੱਲ੍ਹਾ ਚੈਲੰਜ ਕੀਤਾ ਗਿਆ ਹੈ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਵੱਲੋਂ ਕਾਨਫਰੰਸ ਕਰਕੇ।
ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬ ਦੇ ਕੋਲ ਪੈਸਾ ਹੀ ਬਹੁਤ ਜ਼ਿਆਦਾ ਹੈ, ਪੰਜਾਬ ਦਾ ਖਜ਼ਾਨਾ ਹਰਿਆ ਭਰਿਆ ਹੋਇਆ ਹੈ, ਪੰਜਾਬ ਦੇ ਕਿਸਾਨ ਖਜ਼ਾਨੇ ਦੇ ਵਿੱਚ ਕਿਸੇ ਵੀ ਚੀਜ਼ ਦੀ ਥੁੜ ਨਹੀਂ, ਤੇ ਫਿਰ ਐਨਆਰਆਈ ਭਰਾਵਾਂ ਦੇ ਕੋਲੋਂ, ਹਾਲਾਂਕਿ ਅਰਵਿੰਦ Kejriwal ਹੋਰਾਂ ਨੇ ਮੰਤਰੀਆਂ, ਵਿਧਾਇਕਾਂ ਅਤੇ ਸਾਂਸਦਾਂ ਦੀ ਡਿਊਟੀ ਲਗਾ ਦਿੱਤੀ ਹੈ, ਕਿਸੇ ਨੂੰ 1 ਕਰੋੜ, ਕਿਸੇ ਨੂੰ 2 ਕਰੋੜ, ਜਿਸ ਤਰ੍ਹਾਂ ਮੀਤ ਹੇਰ ਵੱਲੋਂ 20 ਕਰੋੜ ਰੁਪਏ ਦਿੱਤਾ ਜਾਵੇਗਾ, ਅਮਨ ਅਰੋੜਾ ਵੱਲੋਂ ਫੰਡ ਜਿਹੜਾ ਇਕੱਠਾ ਕਰਕੇ 20 ਕਰੋੜ ਦਿੱਤਾ ਜਾਵੇਗਾ। ਕਈਆਂ ਮੰਤਰੀਆਂ ਤੇ ਕਈਆਂ ਵਿਧਾਇਕਾਂ ਨੇ 1-1 ਕਰੋੜ ਦੀ ਗੱਲ ਕੀਤੀ ਹੈ, ਕਿਸੇ ਨੇ 10 ਲੱਖ ਦੀ, ਕਿਸੇ ਨੇ 1 ਲੱਖ ਦੀ ਗੱਲ ਕੀਤੀ ਹੈ। ਇਹ ਪੈਸਾ ਇਕੱਠਾ ਕਿੱਥੋਂ ਇਕੱਠਾ ਕੀਤਾ ਜਾਵੇਗਾ? ਇਹ ਵੀ ਤਾਂ ਸਮਝ ਹੋਣੀ ਚਾਹੀਦੀ ਹੈ ਕਿ ਜਿਹੜੇ ਕਾਰੋਬਾਰੀ ਨੇ ਉਹਨਾਂ ਉੱਤੇ ਦਬਾਅ ਪਾਇਆ ਜਾਵੇਗਾ, ਪਾਰਟੀ ਦੀ ਆੜ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਵੇਗਾ। ਭਾਈ, ਪੁੰਨਦਾਨ ਹੁੰਦਾ ਕਿਵੇਂ ਹੈ? ਪੁੰਨਦਾਨ ਹੁੰਦਾ ਕਿ ਆਪਣੀ ਮਰਜ਼ੀ ਦੇ ਨਾਲ ਤੁਹਾਡਾ ਹਿਰਦਾ ਪਿਘਲੇ, ਤੁਸੀਂ ਕਿਸੇ ਗਰੀਬ ਨੂੰ ਦੇ ਦਿਓ, ਤੁਸੀਂ ਕਿਸੇ ਕਿਸਾਨ ਨੂੰ ਦੇ ਦਿਓ, ਤੁਸੀਂ ਕਿਸੇ ਦਾ ਘਰ ਬਣਾ ਦਿਓ, ਤੁਸੀਂ ਕਿਸੇ ਨੂੰ ਕੱਪੜਾ ਲੈ ਦਿਓ, ਤੁਸੀਂ ਕਿਸੇ ਨੂੰ ਪਸ਼ੂ ਲੈ ਦਿਓ। ਲੇਕਿਨ ਜਿਸ ਤਰ੍ਹਾਂ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਿਕੁਐਸਟ ਕੀਤੀ ਗਈ ਹੈ, ਵੀਡੀਓ ਕਾਨਫਰੰਸ ਵੀਡੀਓ ਜਾਰੀ ਕੀਤੀ ਗਈ ਹੈ, ਪ੍ਰਗਟ ਸਿੰਘ ਕਹਿੰਦੇ ਨੇ ਕਿ ਇਹਨਾਂ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ, ਇਹਨਾਂ ਨੇ ਬਾਅਦ ਵਿੱਚ ਇਹਨਾਂ ਪੈਸਿਆਂ ਦੇ ਹਵਾਲੇ ਨਹੀਂ ਦੇਣੇ, ਕਿੱਥੇ ਖਰਚ ਕੀਤੇ, ਕਿੱਥੇ ਖਰਚ ਨਹੀਂ ਕੀਤੇ। ਪੰਜਾਬ ਸਰਕਾਰ ਨੇ ਅੱਜ ਫਿਰ 1000 ਕਰੋੜ ਰੁਪਏ ਕਰਜ਼ਾ ਸੈਂਟਰ ਸਰਕਾਰ ਤੋਂ ਲੈ ਲਿਆ ਹੈ। ਦੂਸਰੇ ਪਾਸੇ ਪੰਜਾਬ ਸਰਕਾਰ ਪੰਜਾਬ ਦੀਆਂ ਪੰਜ ਵੱਡੀਆਂ ਪ੍ਰਾਪਰਟੀਆਂ ਵੇਚਣ ਜਾ ਰਹੀ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਕਹਿੰਦੇ ਨੇ ਕਿ ਸਾਨੂੰ ਪਤਾ ਹੈ ਕਿ ਪੈਸਾ ਕਿਵੇਂ ਇਕੱਠਾ ਕਰਨਾ ਹੈ, ਰੈਵਨਿਊ ਕਿੱਥੇ ਆਉਣਾ ਹੈ, ਲੇਕਿਨ ਉਹ ਰੈਵਨਿਊ ਕਿੱਧਰ ਗਿਆ, ਉਹ ਟੈਕਸ ਕਿੱਧਰ ਗਿਆ, ਉਹ ਜੀਐਸਟੀ ਕਿੱਧਰ ਗਈ, ਉਹ ਕਰ ਕਿੱਧਰ ਗਿਆ? ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਇਹਨਾਂ ਗੱਲਾਂ ਦਾ ਜਵਾਬ ਹੀ ਨਹੀਂ ਦੇ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 1000 ਕਰੋੜ ਰੁਪਏ ਦਾ ਹੋਰ ਕਰਜ਼ਾ ਲੈ ਲਿਆ ਹੈ। ਉਧਰ ਕਾਨਫਰੰਸ ਕਰਕੇ ਪ੍ਰਗਟ ਸਿੰਘ ਨੇ ਕਹਿ ਦਿੱਤਾ ਹੈ ਕਿ ਪੰਜਾਬੀ ਖੁਦ ਆਪਣੇ ਪੱਧਰ ਤੇ ਆ ਕੇ ਪਿੰਡਾਂ ਦਾ ਜਾਇਜ਼ਾ ਲੈਣ, ਪਿੰਡਾਂ ਦੇ ਲੋਕਾਂ ਦੇ ਨਾਲ ਖੜਨ, ਪੰਜਾਬ ਨੂੰ ਆਬਾਦ ਕਰਨ, ਲੇਕਿਨ ਪੈਸਾ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਅਕਾਊਂਟ ਜਾਰੀ ਕੀਤਾ ਗਿਆ ਹੈ ਉਹਦੇ ਵਿੱਚ ਨਾ ਪਾਇਆ ਜਾਵੇ। ਹੁਣ ਦੇਖਦੇ ਹਾਂ ਕਿੰਨੇ ਕੁ ਪੰਜਾਬੀ ਨਾਲ ਖੜਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਜਾਂ ਐਨਆਰਆਈ ਜਿਹੜੇ ਪੰਜਾਬੀ ਭਰਾ ਨੇ ਉਹ ਖੁਦ ਆਣਗੇ ਇੱਥੇ, ਉਹਦਾ ਨਾਮ ਕੀ ਹੈ, ਪੰਜਾਬ ਦੇ ਵਿੱਚ ਆ ਕੇ ਹਲਕਿਆਂ ਦਾ ਜਾਇਜ਼ਾ ਲੈਣਗੇ, ਆਪੋ ਆਪਣੇ ਇੱਕ ਦੋ ਪਿੰਡ ਗੋਦ ਲੈ ਕੇ ਉਹਨਾਂ ਦੀ ਉਹ ਸੇਵਾ ਕਰਨਗੇ, ਜਾਂ ਫਸਲਾਂ ਨੂੰ ਲੈ ਕੇ, ਜ਼ਮੀਨ ਕਰਾਉਣ ਨੂੰ ਲੈ ਕੇ, ਘਰ ਬਣਾਉਣ।